ਬੇਸ਼ੱਕ ਲੋਕ ਸਭਾ ਚੋਣਾਂ ਦੀ ਤਰੀਕ ਦਾ ਐਲਾਨ ਹੋ ਚੁੱਕਾ ਹੈ, ਇਸ ਦੇ ਮੱਦੇਨਜ਼ਰ ਲੁਧਿਆਣਾ ਪੁਲਿਸ ਵੀ ਸਖਤ ਨਜ਼ਰ ਆ ਰਹੀ ਹੈ। ਇਸ ਦੇ ਚਲਦਿਆਂ ਲੁਧਿਆਣਾ ਦੇ ਹਲਕਾ ਆਤਮਨਗਰ ਅਤੇ ਦੱਖਣੀ ਦੇ ਵਿੱਚ ਪੁਲਿਸ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਦੇਖਰੇਖ ਹੇਠ ਵੱਖ-ਵੱਖ ਪੁਲਿਸ ਦੀ ਟੁਕੜੀਆਂ ਦੇ ਨਾਲ ਮਿਲ ਕੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਲੋਕਾਂ ਦੇ ਵਿੱਚ ਕੋਨਫੀਡੈਂਸ ਪੈਦਾ ਕਰਨ ਦੇ ਲਈ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ। ਉਧਰ ਹੀ ਏਡੀਸੀਪੀ ਦੇਵ ਸਿੰਘ ਨੇ ਵੀ ਮੀਡੀਆ ਨਾਲ ਗੱਲਬਾਤ ਦੌਰਾਨ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਲੋਕਾਂ ਦੇ ਵਿੱਚ ਕੋਨਫੀਡੈਂਸ ਪੈਦਾ ਕਰਨ ਦੇ ਮੱਦੇਨਜ਼ਰ ਨਾਲ ਚੋਣਾਂ ਨੂੰ ਲੈ ਕੇ ਇਹ ਫਲੈਗ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਉਹਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਅਤੇ ਕ੍ਰਾਈਮ ਨੂੰ ਠੱਲ੍ਹ ਪਾਉਣ ਦੇ ਲਈ ਲੋਕਾਂ ਵਿੱਚ ਅਵੇਅਰਨੈਸ ਲਿਆਈ ਜਾ ਰਹੀ ਹੈ ਤਾਂ ਕਿ ਲੋਕ ਪੀਸਫੁਲੀ ਤਰੀਕੇ ਦੇ ਨਾਲ ਇਹਨਾਂ ਵੋਟਾਂ ਨੂੰ ਪਾ ਸਕਣ।
ਆਪਣੇ ਜੀ ਇਹ ਸ਼ਿਮਲਾਪੁਰੀ ਦਾ ਏਰੀਆ ਹੈ, ਢਾਬੇ ਦਾ ਏਰੀਆ, ਆਪਣਾ ਪੂਰਾ ਆਪਣੀ ਸਬ ਡਿਵੀਜ਼ਨ ਜ਼ੋਨ 2 ਦਾ ਏਰੀਆ ਆਪਾਂ ਕਵਰ ਕਰਾਂਗੇ।
ਸਰ, ਕਿਹੜੀ ਜਗ੍ਹਾ ਤੋਂ ਸ਼ੁਰੂ ਕਰਕੇ ਤੇ ਕਿਹੜੀ ਤੱਕ?
ਆਪਾਂ ਸ਼ਿਮਲਾਪੁਰੀ ਤੋਂ ਹੀ ਸ਼ੁਰੂ ਕਰਕੇ ਪੂਰਾ ਚੱਕਰ ਲਗਾ ਕੇ ਫਿਰ ਸ਼ਿਮਲਾਪੁਰੀ ਖਤਮ ਕਰਾਂਗੇ।
ਇਹ ਕਿਸ ਰਿਗਾਰਡਿੰਗ ਕੱਢਿਆ ਜਾ ਰਿਹਾ?
ਇਹ ਜੀ ਆਪਣੇ ਇਲੈਕਸ਼ਨ ਕੋਡ ਲੱਗਾ ਹੋਇਆ, ਉਸ ਰਿਗਾਰਡਿੰਗ ਹੈਗਾ।
ਜੀ ਸਰ, ਜਿਹੜੇ ਅੱਜ ਕੱਲ੍ਹ ਨਸ਼ਾ ਤਸਕਰ ਬਹੁਤ ਘੁੰਮ ਰਹੇ ਆ ਲੁਧਿਆਣੇ ਸ਼ਹਿਰ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਆਪਾਂ ਜੋ ਆਪਾਂ ਫੜ ਰਹੇ ਹਾਂ ਜੀ ਉਹਨਾਂ ਨੂੰ, ਜੋ ਅਗਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ ਸਾਨੂੰ ਦਿਓ। ਵੈਸੇ ਆਪਣੀ ਸਾਰੀ ਪੁਲਿਸ ਟੀਮ ਐਕਟਿਵ ਹੈਗੀ ਹੈ, ਸਾਰੇ ਜਿੰਨੇ ਵੀ ਇੱਦਾਂ ਦੇ ਬੰਦੇ ਹੈਗੇ ਆ ਆਪਾਂ ਫੜ ਰਹੇ ਉਹਨਾਂ ਨੂੰ, ਉਹਨਾਂ ਨੂੰ ਫੜ ਕੇ ਆਪਾਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਲੋਕਾਂ ਨੂੰ ਮੈਸੇਜ ਸਿਰਫ ਵਿਸ਼ਵਾਸ ਵਾਸਤੇ ਹੀ ਹੈਗਾ ਜੀ ਇਹ ਫਲੈਗ ਮਾਰਚ, ਕਿ ਸਾਰਿਆਂ ਤੇ ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨਾ ਹੈ ਤੇ ਬਾਕੀਆਂ ਲੋਕਾਂ ਤੇ ਵਿਸ਼ਵਾਸ ਪੈਦਾ ਕਰਨਾ ਹੈ ਕਿ ਪੁਲਿਸ ਇੱਥੇ ਐਕਟਿਵ ਹੈਗੀ ਹੈ। ਆਪਾਂ ਪੂਰਾ ਚੁਸਤੀ ਨਾਲ ਡਿਊਟੀ ਕਰਕੇ ਆਪਾਂ ਇਲੈਕਸ਼ਨ ਵਧੀਆ ਕਰਾਵਾਂਗੇ।
ਅੱਜ ਦਾ ਜਿਹੜਾ ਇਹ ਫਲੈਗ ਮਾਰਚ ਹੈ, ਇਹ ਇਲੈਕਸ਼ਨਸ ਦੇ ਸੰਬੰਧ ਦੇ ਵਿੱਚ ਜਿਹੜਾ ਕੋਨਫੀਡੈਂਸ ਬਿਲਡਿੰਗ ਪਬਲਿਕ ਦੇ ਵਿੱਚ ਕਰਨ ਲਈ ਕੱਢਿਆ ਜਾ ਰਿਹਾ ਹੈਗਾ। 1 ਜੂਨ ਨੂੰ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਵੋਟਾਂ ਪੈਣੀਆਂ ਨੇ ਜਨਰਲ ਅਸੈਂਬਲੀ ਲਈ। ਸੋ ਉਸ ਦੇ ਸੰਬੰਧ ਵਿੱਚ ਜਿਹੜਾ ਹੈ ਲੋਕਾਂ ਦੇ ਵਿੱਚ ਇਹ ਕੋਨਫੀਡੈਂਸ ਬਣ ਸਕੇ ਕਿ ਜਿਹੜੀਆਂ ਇਲੈਕਸ਼ਨਸ ਨੇ ਉਹ ਫੇਅਰ ਤਰੀਕੇ ਨਾਲ ਬਿਨਾਂ ਕਿਸੇ ਡਰ ਭਾਵ ਤੋਂ ਜਿਹੜਾ ਹੈ ਉਹ ਹੋਣਗੀਆਂ। ਸੋ ਉਸ ਦੇ ਸੰਬੰਧ ਵਿੱਚ ਇਹ ਕੀਤਾ ਜਾ ਰਿਹਾ।
ਫੋਰਸ ਕਿਹੜੀ ਕਿਹੜੀ ਹੈਗੀ ਇਸ ਟਾਈਮ?
ਫੋਰਸ ਸਾਡੇ ਕੋਲੇ ਸੀਏਪੀਐਫ ਹੈ ਜੀ, ਹੋਰ ਪੈਰਾਮਿਲਟਰੀ ਫੋਰਸਸ ਤੇ ਸਾਡੀ ਆਪਣੀ ਜਿਹੜੀ ਫੋਰਸ ਹੈ ਪੰਜਾਬ ਪੁਲਿਸ ਦੀ, ਉਹ ਸਾਰੀਆਂ ਫੋਰਸਸ ਇਕੱਠੇ ਹੋ ਕੇ ਜਿਹੜਾ ਹੈ ਇਹ ਕੋਨਫੀਡੈਂਸ ਬਿਲਡਿੰਗ ਕਰਨਗੀਆਂ।
ਇੱਕ ਪਾਸੇ ਤਾਂ ਚੋਣ ਜਾਬਤਾ ਲੱਗਿਆ ਹੋਇਆ, ਪਰ ਕਿਤੇ ਨਾ ਕਿਤੇ ਕ੍ਰਾਈਮ ਘਟਦਾ ਨਜ਼ਰ ਨਹੀਂ ਆ ਰਿਹਾ ਲੁਧਿਆਣਾ ਸ਼ਹਿਰ ਦੇ ਵਿੱਚ।
ਦੇਖੋ, ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ ਇਹ ਪ੍ਰਬੰਧ ਜਿਹੜੇ ਨੇ ਪੂਰੇ ਪੁਖਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੰਦਭਾਗੀ ਘਟਨਾ ਜਿਹੜੀ ਉਹ ਨਾ ਘਟੇ, ਲੇਕਿਨ ਜੇਕਰ ਫਿਰ ਵੀ ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਹੈ ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਸ ਨੂੰ ਪੂਰੀ ਤਰ੍ਹਾਂ ਠੀਕ ਕਰ ਲਿਆ ਜਾਏਗਾ।